ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸੁੱਕੀਆਂ ਫਟੀਆਂ ਅੱਡੀਆਂ ਤੇ ਇਸ ਨੁਸਖੇ ਨੂੰ ਲਗਾਓ, ਇੱਕੋ ਭਰ ਰਾਤ ਵਿੱਚ ਕੋਮਲ ਅਤੇ ਸੌਫਟ ਬਣਾਓ। ਫਟੀਆਂ ਹੋਈਆਂ ਅੱਡੀਆਂ ਤੋਂ ਛੁਟਕਾਰਾ ਪਾਉਣ ਦਾ ਬਹੁਤ ਹੀ ਕਾਰਗਰ ਨੁਸਖਾ। ਦੋਸਤੋ, ਸਾਡੀਆਂ ਹਥੇਲੀਆਂ ਅਤੇ ਪੈਰਾਂ ਵਿੱਚ ਤੇਲ ਗ੍ਰੰਥੀਆਂ ਨਾ ਹੋਣ ਦੇ ਕਾਰਨ ਹਮੇਸ਼ਾ ਸੁੱਕਾਪਣ ਬਣਿਆ ਰਹਿੰਦਾ ਹੈ। ਇਹੀ ਕਾਰਨ ਹੈ ਕਿ ਠੰਡ ਵਧਣ ਨਾਲ ਜ਼ਿਆਦਾਤਰ ਨੰਗੇ ਪੈਰ ਜਾਂ ਧੂੜ ਮਿੱਟੀ ਵਿੱਚ ਰਹਿਣ ਨਾਲ ਸਾਡੇ ਪੈਰਾਂ ਦੀਆਂ ਅੱਡੀਆਂ ਹੌਲੀ-ਹੌਲੀ ਸਖਤ ਹੋਣ ਲੱਗਦੀਆਂ ਹਨ ਤੇ ਮਾਂਸ ਫਟ ਜਾਂਦਾ ਹੈ, ਜਿਸ ਨੂੰ ਅਸੀਂ ਫਟੀਆਂ ਅੱਡੀਆਂ ਦੀ ਬਿਮਾਰੀ ਕਹਿੰਦੇ ਹਾਂ। ਹੌਲੀ-ਹੌਲੀ ਇਹਨਾਂ ਅੱਡੀਆਂ ਵਿੱਚ ਖੂਨ ਨਿਕਲਣ ਲੱਗਦਾ ਹੈ, ਜੋ ਸਾਨੂੰ ਬਹੁਤ ਹੀ ਪਰੇਸ਼ਾਨ ਕਰਦਾ ਹੈ। ਇਸ ਲਈ ਦੋਸਤੋ, ਜਿਵੇਂ ਅਸੀਂ ਆਪਣੇ ਚਿਹਰੇ ਦਾ ਖਿਆਲ ਰੱਖਦੇ ਹਾਂ, ਉਵੇਂ ਹੀ ਸਾਨੂੰ ਆਪਣੇ ਪੈਰਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਜੋ ਅੱਜ ਦਾ ਸਾਡਾ ਤੁਸੀਂ ਨੁਸਖਾ ਦੇਖ ਰਹੇ ਹੋ, ਇਹ ਪਹਿਲੇ ਦਿਨ ਤੋਂ ਹੀ ਫਟੀਆਂ ਅੱਡੀਆਂ ਨੂੰ ਠੀਕ ਕਰਨਾ ਸ਼ੁਰੂ ਕਰੇਗਾ ਤੇ ਕੁਝ ਹੀ ਦਿਨਾਂ ਬਾਅਦ ਤੁਸੀਂ ਦੇਖੋਗੇ ਤੁਹਾਡੀਆਂ ਅੱਡੀਆਂ ਸੌਫਟ ਤੇ ਕੋਮਲ ਬਣ ਜਾਣਗੀਆਂ। ਤਾਂ ਦੱਸਦੇ ਹਾਂ ਤੁਹਾਨੂੰ ਤੁਸੀਂ ਇਸ ਨੁਸਖੇ ਨੂੰ ਕਿਵੇਂ ਤਿਆਰ ਕਰਨਾ ਹੈ। ਇਸ ਨੁਸਖੇ ਨੂੰ ਤਿਆਰ ਕਰਨ ਲਈ ਦੋਸਤੋ, ਤੁਸੀਂ ਸਭ ਤੋਂ ਪਹਿਲਾਂ ਸਰੋਂ ਦਾ ਤੇਲ ਲੈਣਾ ਹੈ। ਫਟੀਆਂ ਅੱਡੀਆਂ ਨੂੰ ਠੀਕ ਕਰਨ ਦੇ ਨਾਲ ਜੇਕਰ ਖੂਨ ਨਿਕਲਦਾ ਹੈ, ਅੱਡੀਆਂ ਤੇ ਜ਼ਖਮ ਬਣ ਗਏ ਹਨ, ਤਾਂ ਸਰੋਂ ਦਾ ਤੇਲ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਬਹੁਤ ਚੰਗੀ ਤਰ੍ਹਾਂ ਠੀਕ ਕਰੇਗਾ। ਇੱਕ ਚਮਚ ਸਰੋਂ ਦਾ ਤੇਲ ਤੁਸੀਂ ਇਸ ਨੁਸਖੇ ਨੂੰ ਤਿਆਰ ਕਰਨ ਲਈ ਲੈਣਾ ਹੈ ਤੇ ਕਿਸੇ ਖਾਲੀ ਕੌਲੀ ਵਿੱਚ ਪਾਉਣਾ ਹੈ। ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਪੈਟਰੋਲੀਅਮ ਜੈਲੀ। ਅਸੀਂ ਇਸ ਨੁਸਖੇ ਨੂੰ ਬਣਾਉਣ ਲਈ ਵੈਸਲੀਨ ਦਾ ਇਸਤੇਮਾਲ ਕੀਤਾ ਹੈ। ਤੁਸੀਂ ਦੋਸਤੋ ਕੋਈ ਵੀ ਪੈਟਰੋਲੀਅਮ ਜੈਲੀ ਲੈ ਸਕਦੇ ਹੋ। ਸੁੱਕੀਆਂ ਤੇ ਫਟੀਆਂ ਅੱਡੀਆਂ ਤੇ ਮੋਇਸਚਰ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਨਾਲ ਸਾਡੀਆਂ ਅੱਡੀਆਂ ਤੇ ਨਮੀ ਆਵੇਗੀ ਤੇ ਉਹ ਪਹਿਲਾਂ ਵਾਂਗ ਬਣ ਜਾਣਗੀਆਂ। ਇੱਕ ਚਮਚ ਵੈਸਲੀਨ ਦਾ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣਾ ਹੈ ਤੇ ਕੌਲੀ ਵਿੱਚ ਪਾਉਣਾ ਹੈ। ਤੀਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਕਪੂਰ। ਇੱਕ ਕਪੂਰ ਲੈ ਕੇ ਤੁਸੀਂ ਉਸ ਨੂੰ ਬਾਰੀਕ ਪਾਊਡਰ ਬਣਾ ਲੈਣਾ ਹੈ ਤੇ ਅੱਧਾ ਚਮਚ ਕਪੂਰ ਦੇ ਪਾਊਡਰ ਦਾ ਲੈ ਕੇ ਤੁਸੀਂ ਇਸ ਨੁਸਖੇ ਵਿੱਚ ਮਿਲਾ ਦੇਣਾ ਹੈ। ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਫਟੀਆਂ ਅੱਡੀਆਂ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਤੁਸੀਂ ਇੱਕ ਚਮਚ ਨਾਰੀਅਲ ਦਾ ਤੇਲ ਇਸ ਨੁਸਖੇ ਨੂੰ ਬਣਾਉਣ ਲਈ ਲੈਣਾ ਹੈ ਤੇ ਕੌਲੀ ਵਿੱਚ ਪਾ ਦੇਣਾ ਹੈ ਤੇ ਚਮਚ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਤੋਂ ਦੋ ਮਿੰਟ ਤੱਕ ਚੰਗੀ ਤਰ੍ਹਾਂ ਮਿਲਾਉਣਾ ਹੈ ਤਾਂ ਕਿ ਪਤਲਾ ਪੇਸਟ ਤਿਆਰ ਹੋ ਜਾਵੇ। ਫਟੀਆਂ ਸੁੱਕੀਆਂ ਅੱਡੀਆਂ ਨੂੰ ਸਹੀ ਕਰਨ ਦਾ ਦੇਸੀ ਨੁਸਖਾ ਬਣ ਕੇ ਤਿਆਰ ਹੋ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਦਾ ਇਸਤੇਮਾਲ ਕਿਵੇਂ ਕਰਨਾ ਹੈ। ਇਸ ਨੁਸਖੇ ਦਾ ਇਸਤੇਮਾਲ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਪੈਰਾਂ ਨੂੰ ਹਲਕੇ ਗਰਮ ਪਾਣੀ ਨਾਲ ਧੋਣਾ ਹੈ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਫਿਰ ਤੁਸੀਂ ਇਸ ਨੁਸਖੇ ਨੂੰ ਆਪਣੀ ਉਂਗਲੀ ਤੇ ਲਗਾ ਕੇ ਫਟੀਆਂ ਅੱਡੀਆਂ ਤੇ ਲਗਾ ਕੇ ਦੋ ਮਿੰਟ ਤੱਕ ਮਾਲਿਸ਼ ਕਰਨੀ ਹੈ। ਇਸੇ ਤਰ੍ਹਾਂ ਹੀ ਤੁਸੀਂ ਇਸ ਨੁਸਖੇ ਨੂੰ ਫਟੀਆਂ ਅੱਡੀਆਂ ਤੇ ਚੰਗੀ ਤਰ੍ਹਾਂ ਲਗਾ ਲੈਣਾ ਹੈ। ਤੁਸੀਂ ਇਸ ਨੁਸਖੇ ਦਾ ਇਸਤੇਮਾਲ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ। ਸਵੇਰ ਤੱਕ ਤੁਸੀਂ ਦੇਖੋਗੇ ਤੁਹਾਡੀਆਂ ਅੱਡੀਆਂ ਠੀਕ ਹੋਣ ਲੱਗਣਗੀਆਂ, ਤੁਹਾਨੂੰ ਫਰਕ ਦਿਖਾਈ ਦੇਣ ਲੱਗੇਗਾ। ਇੱਕ ਹਫ਼ਤੇ ਲਗਾਤਾਰ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਰੋ, ਇੱਕ ਹਫ਼ਤੇ ਵਿੱਚ ਹੀ ਤੁਹਾਡੀਆਂ ਫਟੀਆਂ ਸੁੱਕੀਆਂ ਅੱਡੀਆਂ ਕੋਮਲ ਸੌਫਟ ਬਣ ਜਾਣਗੀਆਂ, ਖੂਨ ਨਿਕਲਣਾ ਬੰਦ ਹੋ ਜਾਵੇਗਾ, ਜ਼ਖਮ ਸੁੱਕ ਜਾਣਗੇ। ਸੋ ਦੋਸਤੋ, ਤੁਸੀਂ ਵੀ ਅੱਜ ਤੋਂ ਹੀ ਇਸ ਨੁਸਖੇ ਨੂੰ ਘਰ ਬਣਾ ਕੇ ਅੱਡੀਆਂ ਤੇ ਇਸਤੇਮਾਲ ਕਰੋ ਤੇ ਸਿਹਤਮੰਦ ਬਣੋ। ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਘਰੇਲੂ ਅਸਰਦਾਰ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।